ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਦੀ ਮੱਝ ਆ, 18-20 ਲੀਟਰ ਵਾਲੀ ਦਿੰਦੀ ਸੀ ਬਾਈ ਦੇ ਕਹਿਣ ਦੇ ਮੁਤਾਬਕ। ਠੀਕ ਹੈ ਜੀ, ਹਲੇ 5-4 ਦਿਨ ਬਾਕੀ ਆ। ਮੱਝ ਸੋਹਣੀ ਆ, ਸੁਨੱਖੀ ਆ, ਠੀਕ ਹੈ ਜੀ, ਦੇਖ ਸਕਦੇ ਹੋ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਕੋਲ ਦੋ ਮੱਝਾਂ, ਇੱਕ ਸੂਈ ਵੀ ਆ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਆਪਾਂ ਨੇੜੇ ਨੇੜੇ ਪਿੰਡ ਬਾਈ ਨੂੰ ਪੁੱਛਾਂਗੇ। ਵੈਸੇ ਨੇੜੇ ਤਪਾ ਲੱਗਦਾ ਇੱਧਰ ਹਨਾ, ਤੇ ਜ਼ਿਲ੍ਹਾ ਬਰਨਾਲਾ, ਤੇ ਬਰਨਾਲਾ ਵੀ ਨੇੜੇ ਪੈ ਜਾਂਦਾ। ਤੇ ਇੱਕ ਸੂਈ ਵੀ ਮੱਝ ਆ, ਠੀਕ ਹੈ ਜੀ, ਇੱਕ ਸੂਣ ਵਾਲੀ ਆ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਦੀਪ ਸਿੰਘ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੰਬਰ ਭਰਾ ਆਪਣਾ?
98149 92697 ਜੀ।
ਠੀਕ ਹੈ ਜੀ। ਇਹ ਆਪਣੇ ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਜੀ?
ਆਪਣੇ ਨੇੜੇ ਢਿਲਵਾਂ ਵੀ ਨੇੜੇ ਹੈ ਜੀ, ਖੁੱਡੀ ਵੀ ਨੇੜੇ ਹੈ।
ਠੀਕ ਹੈ ਜੀ।
ਤੇ ਤਪਾ ਵੀ ਆਪਣੇ ਨੇੜੇ ਪੈਂਦਾ ਜੀ।
ਠੀਕ ਹੈ ਜੀ। ਬਾਈ ਜੀ, ਪਿਛਲੇ ਸੂਏ ਮੱਝ ਨੇ ਦੁੱਧ ਕਿੰਨਾ ਦਿੱਤਾ ਸੀ?
18 ਲੀਟਰ ਦੁੱਧ ਦਿੱਤਾ ਜੀ।
ਕੰਡੇ ਵਾਲਾ ਜੀ?
ਕੰਡੇ ਵਾਲਾ ਤੋਲ ਕੇ ਜੀ, ਜਮਾਂ ਠੰਡਾ।
ਠੀਕ ਹੈ ਜੀ। ਐਤਕੀ ਢਿੱਲਾਂ ਢੁੱਲਾਂ ਵੱਧ ਆ ਜੀ ਕਿਵੇਂ?
ਹਾਂਜੀ, ਢਿੱਲਾਂ ਪਈਆਂ ਅਜੇ ਮੱਝ ਦੇ 5-4 ਦਿਨ ਬਾਕੀ ਪਏ ਆ ਅਜੇ।
ਅੱਛਾ ਜੀ।
ਡੇਟ ਮੁਤਾਬਕ।
ਠੀਕ ਹੈ ਜੀ। ਠੀਕ ਹੈ ਜੀ, 5-4 ਦਿਨ ਹਲੇ ਬਾਕੀ ਢਿੱਲਾਂ ਢੁੱਲਾਂ ਪਈਆਂ।
ਬਾਕੀ ਹੈ ਜੀ, ਹਾਂ। ਹਾਂਜੀ।
ਐਤਕੀ ਤਾਂ ਵੱਧ ਦੁੱਧ ਦੇਣ ਦੀ ਉਮੀਦ ਆ, ਹਨਾ ਜੀ?
ਹਾਂਜੀ।
ਬਾਕੀ ਤੋਰ ਕੇ ਦਿਖਾਉਂਗੇ ਜੀ ਮਾੜਾ ਜਿਹਾ?
ਹਾਂਜੀ, ਤੋਰ ਦਾਂਗੇ।
ਥਣ ਥੁਣ ਵੀਰੇ ਓਕੇ ਆ ਜਮਾ?
ਵੀਰੇ, ਚਾਰੇ ਥਣ ਓਕੇ ਆ ਜੀ।
ਠੀਕ ਹੈ ਜੀ, ਲੋ ਭਰਾ ਦੇਖ
ਥਣਾਂ ਦੀ ਆਪਾਂ ਗਾਰੰਟੀ ਦਿੰਨੇ ਆ ਤੇ ਦੁੱਧ ਦੀ ਵੀ ਨਾਲ ਗਾਰੰਟੀ ਦਿੰਨੇ ਆ।
ਠੀਕ ਹੈ ਜੀ, ਮੱਝ ਪਲੀ ਵੀ ਆ ਪੂਰੀ।
ਮੱਝ ਬਹੁਤ ਠੰਡੀ ਸੀਲ ਹੈ।
ਠੀਕ ਹੈ ਜੀ, ਡਬਲ ਮੱਝ ਆ ਜੀ, ਦੇਖੋ ਜੀ, ਹਾਥੀ ਦੇ ਬੱਚੇ ਵਰਗੀ ਮੱਝ ਆ ਜੀ, ਦੇਖ ਸਕਦੇ ਹੋ। ਦੁੱਧ ਕਰਮਾਂ ਵਾਲੀ ਸੁੱਖ ਨਾਲ ਵਧੀਆ ਦਊਗੀ। ਤੋਰਾ ਤਾਰਾ ਦੇਖ ਸਕਦੇ ਹੋ ਮੱਝ ਦਾ। ਮੋੜ ਲਓ ਜੀ, ਮੋੜ ਲਓ। ਢਿੱਲਾਂ ਢੁੱਲਾਂ ਦੇਖ ਸਕਦੇ ਹੋ ਭਰਾ, ਮੱਝ ਸੋਹਣੀ ਆ। ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ ਕਰਮਾਂ ਵਾਲੀ ਦੀ, ਸਿੰਗ ਸੁੰਗ ਵੀ ਵਧੀਆ। ਟੀਕਾ ਕਿਹੜਾ ਲੱਗਾ ਵੀਰੇ ਇਹਦੇ?
M29 ਦਾ ਜੀ।
M29 ਦਾ ਟੀਕਾ ਵੀ ਬਾਈ ਨੇ ਵਧੀਆ ਲਵਾਇਆ। ਠੀਕ ਹੈ ਜੀ, ਰਵੇ ਦੀ ਮੱਝ ਆ ਬਾਈ ਕਹਿੰਦਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਰੇਟ ਕੀ ਹੈ ਜੀ?
ਰੇਟ ਆਪਾਂ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਕਰੋਗੇ?
ਹਾਂਜੀ, ਜਾਇਜ਼ ਕਰਾਂਗੇ।
ਠੀਕ ਆ, ਜਾਇਜ਼ ਹੀ ਬਾਈ ਜੀ ਕਹਿੰਦਾ ਰੇਟ ਕਰਾਂਗੇ ਆਪਾਂ। ਠੀਕ ਹੈ ਜੀ, ਦੇਖ ਸਕਦੇ ਹੋ ਮੱਝ ਪਲੀ ਪਲੋਸੀ ਆ, ਵਧੀਆ ਸੋਹਣੀ ਆ, ਸੁਨੱਖੀ ਆ। ਤੇ ਇੱਕ ਬਾਈ ਸੂਈ ਵੀ ਮੱਝ ਆ ਆਪਣੇ ਕੋਲ?
ਹਾਂਜੀ, ਇੱਕ ਆਪਣੇ ਕੋਲ ਸੂਈ ਹੋਈ ਮੱਝ ਆ 5-7 ਦਿਨਾਂ ਦੀ।
ਹਾਂਜੀ, ਉਹ ਦਿਖਾ ਦਿਓ ਜੀ। ਹਾਂਜੀ, ਮੱਝ ਇਹ ਸੂਈ ਕਿੰਨੇ ਕਿੰਨੇ ਦਿਨਾਂ ਦੀ ਵੀਰੇ?
ਇਹ 5-6 ਦਿਨਾਂ ਦੀ ਵੀਰੇ ਸੂਈ ਹੋਈ ਆ।
ਠੀਕ ਹੈ ਜੀ।
ਮਗਰ ਇਹਦੇ ਕੱਟੀ ਆ।
ਠੀਕ ਹੈ ਜੀ।
9 ਲੀਟਰ ਦੁੱਧ ਇਹਦੇ ਥੱਲੇ ਤਿਆਰ ਹੈ।
9 ਲੀਟਰ ਦੁੱਧ ਆ ਜੀ?
ਹਾਂ, ਮਿਣ ਕੇ ਦੇਵਾਂਗੇ ਵੀਰ ਜੀ।
ਚਾਹੇ ਤਿੰਨ ਟਾਈਮ ਚੋ ਕੇ ਲੈ।
ਹਾਂਜੀ, ਬੇਸ਼ੱਕ।
ਥਣਾਂ ਥੁਣਾਂ ਦੇ ਓਕੇ ਵੀਰੇ?
ਚਾਰੇ ਥਣਾਂ ਦੇ ਵੀਰੇ ਓਕੇ ਆ।
ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਆਪਾਂ 60,000 ਰੁਪਏ ਕਰਦੇ ਹਾਂ ਵੀਰ ਜੀ।
ਠੀਕ ਹੈ ਜੀ, 60,000 ਰੁਪਏ ਬਾਈ ਇਹਦਾ ਰੇਟ ਬਾਈ ਨੇ ਮੰਗਿਆ। ਤੋਰ ਕੇ ਦਿਖਾ ਦਿਓ ਜੀ। ਮੱਝ ਸੋਹਣੀ ਹੈ ਇਹ ਵੀ ਝੋਟੀ ਤੇ।
ਇਹ ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ ਝੋਟੀ ਆ, ਥੋੜੀ ਜਿਹੀ ਲਿੱਸੀ ਜ਼ਰੂਰ ਆ ਤੇ ਦੁੱਧ ਬਾਈ ਕਹਿੰਦਾ ਵਧੀਆ ਦਊਗੀ ਤੇ ਦੇਖ ਸਕਦੇ ਹੋ।
ਮਗਰ ਕੱਟੀ ਆ ਇਹਦੇ। ਠੀਕ ਹੈ ਜੀ, ਮੋੜ ਦਿਓ ਜੀ, ਮੋੜ ਦਿਓ। ਇਹ ਆਪਣਾ ਟਾਈਮ ਹੈਗਾ ਜੀ 11, 11:30, 12 ਵਜੇ ਦਾ ਟਾਈਮ ਆ ਤੇ ਸ਼ਾਮ ਦਾ ਟਾਈਮ ਹੁੰਦਾ ਤਾਂ ਥੋੜਾ ਮੋਟਾ ਹੋਰ ਵੀ ਦੁੱਧ ਲਾਇਆ ਹੁੰਦਾ। ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਘੁੰਨਸਾ। ਠੀਕ ਹੈ ਜੀ, ਬਾਕੀ ਫਿਰ ਆਪਣਾ ਫੇਸਬੁੱਕ ਤੇ ਵੀ।
ਠੰਡੀ ਬਹੁਤ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜਿਵੇਂ ਮਰਜ਼ੀ ਹੱਥ ਮਾਰੀ ਜਾਓ।
ਠੀਕ ਹੈ ਜੀ। ਤੇ ਫੇਸ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਹਨਾ। ਤੇ ਬਾਕੀ ਭਰਾ ਫੇਸਬੁੱਕ ਤੇ ਆਪਣਾ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਕੋਲ ਮੱਝਾਂ ਦੋ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ, ਓਕੇ ਬਾਏ।